ਸੈਟਾਲਾਈਟ ਤੇ ਤਾਂ ਵਾਹਣ ਆਹੀ ਵਿਖਾਉਂਦਾ ਵੀ ਇੱਥੇ ਅੱਗ ਲੱਗੀ ਸੀ। ਵਾਹ ਕੇ ਪਤੰਦਰ ਬੀਜ ਕੇ ਕਣਕ ਐਂ ਕਰੀ ਬੈਠੇ ਜਿਵੇਂ ਇੱਥੇ ਕੁਝ ਹੋਇਆ ਹੀ ਨਹੀਂ ਹੁੰਦਾ। ਪਹਿਲਾਂ ਤਾਂ ਇਹੀ ਲਿਖ।
ਜਨਾਬ, ਕੀ ਲਿਖਦੇ ਫਿਰਦੇ ਆ ਜੀ?
ਓਏ ਲਿਖਣਾ ਕੀ ਹੈ, ਜਿਹੜਾ ਤੁਸੀਂ ਇਹ ਲੋਕਾਂ ਦਾ ਜੀਣਾ ਦੁੱਭਰ ਕੀਤਾ ਵਾ, ਇਹ ਲਿਖਦਾ ਫਿਰਦਾ।
ਸਮਝਿਆ ਨਹੀਂ ਜੀ ਮੈਂ।
ਉਹ ਜਿਹੜੀ ਆਹ ਵਾਹਣ 'ਚ ਅੱਗ ਲਾਈ ਆ।
ਕਿੱਥੇ ਲਾਈ ਹੈ ਜੀ ਅੱਗ? ਮੇਰੇ ਤਾਂ ਕਣਕ ਵੀ ਉੱਗਰੇ, ਦਿਖਾਓ ਮੈਨੂੰ ਕਿੱਥੇ ਲੱਗੀ ਅੱਗ।
ਐ ਬੱਲੇ ਤੇਰੇ, ਅਸੀਂ ਮੰਗਲ ਗ੍ਰਹਿ ਤੇ ਰਹਿੰਦੇ ਆ? ਆਹ ਸੈਟਾਲਾਈਟ ਨਾ ਇਸੇ ਕੰਮ ਨੂੰ ਛੱਡੀ ਵੀ ਆ, ਤਾਂ ਸਾਰਾ ਕੁਝ ਦੱਸਦੀ ਆ ਕਿੱਥੇ ਅੱਗ ਲੱਗੀ ਆ। ਤੇ ਬਾਕੀ ਓਏ ਜਿਹੜਾ ਉਹ ਖੜੇ ਕਰਚਿਆਂ 'ਚ ਪਰਾਲੀ ਨੂੰ ਅੱਗ ਲਾਈ ਆ, ਉਹ ਵੀ ਤੇਰਾ ਹੀ ਵਾਹਣ ਆ ਨਾ?
ਹੈ ਤਾਂ ਮੇਰੇ ਹੀ ਹੈ ਜੀ। ਚਲ ਆ ਜਾਓ, ਕੋਈ ਨਾ ਚਾਹ ਪਾਣੀ ਪੀ ਲੈਂਦੇ ਜੀ ਘਰੇ।
ਆਹੋ, ਚਾਹ ਤਾਂ ਪਿਆ ਯਾਰ, ਤੜਕੇ ਦਾ ਖੇਤਾਂ 'ਚ ਭੌਂਕਦਾ ਫਿਰਦਾ, ਕਿਸੇ ਨੇ ਚਾਹ ਹੀ ਨਹੀਂ ਪੁੱਛੀ।
ਆ ਜਾਓ ਜੀ, ਆ ਜਾਓ।
ਉਹ ਆਹ ਘਰ ਆ ਤੇਰਾ?
ਹਾਂਜੀ ਹਾਂਜੀ, ਗਾਂਹ ਹੀ ਲੈ ਚਲੋ ਜੀ, ਅੰਦਰ ਹੀ ਰੋਕ ਲਓ ਜੀ। ਤੁਸੀਂ ਬੈਠੋ, ਮੈਂ ਕੱਪੀ ਕੁ ਚਾਹ ਬਣਾ ਕੇ ਲਿਆਇਆ ਜੀ।
ਲਿਆ ਲਿਆ।
ਆ ਲਓ ਜੀ, ਚਾਹ ਪੀਓ ਜੀ।
ਉਹ ਕੱਲੀ ਚਾਹ ਨਾਲ ਤਾਂ ਕਾਕਾ ਜਿਹੜੇ ਖੜੇ ਕਰਚਿਆਂ 'ਚ ਪਰਾਲੀ ਨੂੰ ਅੱਗ ਲਾਈ ਹੈ ਨਾ, ਕੱਲਾ ਉਹੀ ਛੱਡਿਆ ਜਾਣਾ। ਨਾਲ ਚਾਹ ਪਾਣੀ ਦਾ ਵੀ ਇੰਤਜ਼ਾਮ ਕਰਨਾ ਪੈਣਾ।
ਬਾ ਮੈਂ ਸਮਝ ਗਿਆ ਜੀ, ਆ ਗਏ। ਜਨਾਬ, ਚਾਹ ਤੁਸੀਂ ਪੀ ਲਈ ਆ ਤੇ ਆ ਪਾਣੀ ਤੁਸੀਂ ਜੇਬ 'ਚ ਪਾ ਲਓ ਜੀ।
ਚੱਲ ਠੀਕ ਆ ਕਾਕਾ।
ਛੱਡ ਦਿਓ ਜੀ ਬਸ ਹੁਣ।
ਬੇਫਿਕਰ ਹੋ ਜਾ।
ਹੈਲੋ।
ਹਾਂ, ਕਿਵੇਂ ਜਿੰਦਰ?
ਕਿੱਥੇ ਆ ਤੇਰੇ ਓਏ?
ਮੈਂ ਤਾਂ ਤਾਸ਼ ਖੇਡਣ ਨਾਲ ਲਹਿਟੇ ਲਈ ਜਾਣਾ ਪੂਰੇ।
ਉਹ ਲੈਟ ਤੇਰੇ ਦਵਾਉਂਦੇ ਆ ਮੁਲਾਜ਼ਮ ਆ ਕੇ। ਤੂੰ ਅੱਗ ਲਾਈ ਸੀ ਨਾ, ਤੁਹਾਡੇ ਵਾਹਣ ਨਹੀਂ ਗਿਆ ਮੁਲਾਜ਼ਮ ਹੁਣੇ, ਤੇ ਜਾ ਕੇ ਵੇਖ ਲੈ ਜੇ ਰੁਕਦਾ ਤਾਂ।
ਉਹ ਕਦੋਂ ਗਿਆ?
ਹੁਣੇ ਗਿਆ, ਭੱਜ ਆ।
ਚੱਲ ਮੈਂ ਜਾਨਾ।
ਇਹ ਤਾਂ ਪਤੰਦਰਾਂ ਦੀ ਉਹ ਗੱਲ ਆ ਕਿ ਝੱਟ ਮੰਗਣੀ ਫੱਟ ਵਿਆਹ। ਪਤੰਦਰ ਅੱਗ ਲਾ ਕੇ ਕਣਕਾਂ ਨਾਲ ਹੀ ਸਮੇਟ ਦਿੰਦੇ, ਜਿਵੇਂ ਇੱਥੇ ਕੁਝ ਹੋਇਆ ਹੀ ਨਹੀਂ ਹੁੰਦਾ।
ਹੋ ਜਨਾਬ, ਨਾ ਲਿਖੋ ਜੀ, ਮੈਂ ਲੁੱਟਿਆ ਜਾਵਾਂ ਜੀ, ਪੱਟਿਆ ਜਾਵਾਂ, ਗਰੀਬ ਬੰਦਾ ਜੀ, ਮੈਥੋਂ ਅੱਗ ਲੱਗ ਗਈ ਗਲਤੀ ਨਾ। ਤੁਸੀਂ ਲਿਖਿਓ ਨਾ, ਮੈਨੂੰ ਪਤਾ ਲੱਗਿਆ ਵੀ ਤੁਸੀਂ ਅੱਗ ਲਿਖਣ ਆਏ ਆ।
ਲਿਖਣਾ ਤਾਂ ਛੋਟੇ ਵੀਰ ਵਾਹਣ ਤੇਰਾ ਪੈਣਾ ਹੀ ਆ, ਤਾਂ ਸੈਟਾਲਾਈਟ ਲੱਗੀ ਵੀ ਆ, ਸਾਨੂੰ ਸਰਕਾਰ ਨੂੰ ਡਾਟਾ ਦੇਣਾ ਹੀ ਪੈਂਦਾ।
ਮੈਂ ਗਰੀਬ ਬੰਦਾ ਜੀ, ਜੇ ਤੁਸੀਂ ਲਿਖ ਲਿਆ ਨਾ ਜੀ, ਮੇਰਾ ਨਾਂ ਲਾਲ ਲਕੀਰ ਚ ਆ ਜਾਊਗਾ ਜੀ, ਮੈਂ ਜਮਾਂ ਹੀ ਮਾਰਿਆ ਜਾਊਂਗਾ ਜੀ, ਗਰੀਬ ਬੰਦਾ।
ਉਹ ਲਿਖਣਾ ਤਾਂ ਪੈਂਦਾ ਹੀ ਆ, ਨਹੀਂ ਸਾਡੇ ਤੇ ਐਕਸ਼ਨ ਕਰੂਗੀ ਸਰਕਾਰ ਵੀ ਕਾਹਤੋਂ ਨਹੀਂ ਲਿਖ ਰਹੇ ਤੁਸੀਂ ਵਾਹਣ।
ਜਨਾਬ, ਕੁਛ ਲੈ ਦੇ ਕੇ ਕਰ ਲਓ ਜੀ, ਕੋਈ ਚਾਹ ਪਾਣੀ ਲੈ ਲਓ ਜੀ, ਛੱਡ ਦਿਓ।
ਉਹ ਯਾਰ, ਜਾਂ ਤਾਂ ਤੁਸੀਂ ਲੋਕ ਚਾਹ ਬੰਦੇ ਨੂੰ ਪੁੱਛਦੇ ਨਹੀਂ, ਜਾਂ ਫਿਰ ਸਾਰਾ ਦਿਨ ਬੰਦੇ ਨੂੰ ਚਾਹ ਹੀ ਪਿਆਈ ਜਾਂਦੇ ਵੀ ਅੰਦਰ ਬੰਦੇ ਦਾ ਕਾਲਜਾ ਵੱਢਿਆ ਜਾਂਦਾ। ਕੋਈ ਐਂ ਕਰ, ਲੱਸੀ ਲੁੱਸੀ ਹੈਗੀ ਆ ਤਾਂ ਉਹ ਪੁੱਛ।
ਹਾਂ, ਲੱਸੀ, ਲੱਸੀ ਵਾਧੂ ਆ ਜੀ, ਲੱਸੀ ਤਾਂ ਆਪਣੇ ਘਰੋਂ 20 ਘਰ ਲੈ ਕੇ ਜਾਂਦੇ ਆ ਜੀ। ਹੁਣੇ ਪੁੱਛਦਾ ਮੈਂ। ਹੈਲੋ, ਉਹ ਮਾਤਾ, ਲੱਸੀ ਹੈਗੀ ਆ?
ਲੱਸੀ ਤਾਂ ਸੀਗੀ, ਮੈਂ ਕੁੱਤੇ ਨੂੰ ਪਾਉਣ ਲੱਗੀ ਆ।
ਨਹੀਂ ਨਹੀਂ, ਕੁੱਤੇ ਨੂੰ ਨਾ ਪਾਈਂ, ਇੱਥੇ ਅੱਗ ਲਿਖਣ ਵਾਲੇ ਮੁਲਾਜ਼ਮ ਆਏ ਵੇ ਆ, ਉਹ ਪੀ ਲੈਣਗੇ ਲੱਸੀ। ਮੈਂ ਹੁਣੇ ਜਾ ਕੇ ਲੈ ਕੇ ਆਉਣੀ ਲੱਸੀ।
ਉਹ ਰੋਕ ਓਏ, ਬਹੁਤ ਪਿਆ ਦੀ ਲੱਸੀ। ਹੁਣ ਤੂੰ ਜਿਹੜੇ ਵਾਹਣ ਨੂੰ ਨਹੀਂ ਅੱਗ ਲਾਈ ਨਾ, ਉਹ ਵੀ ਵਾਹਣ ਤੇਰਾ ਮੈਂ ਲਿਖ ਕੇ ਲੈ ਕੇ ਜਾਊਂਗਾ, ਤੈਨੂੰ ਉਹਦਾ ਵਾਹਣ ਦਾ ਜੁਰਮਾਨਾ ਵੀ ਪਵਾਉਂਗਾ ਮੈਂ।
ਜਨਾਬ, ਜਾਣ ਬੁੱਝ ਕੇ ਨਹੀਂ ਕਿਹਾ ਜੀ ਮੈਂ, ਜ਼ਬਾਨ ਫਿਸਲ ਗਈ, ਗਲਤੀ ਹੋ ਗਈ ਜੀ, ਮਾਫ ਕਰ ਦਿਓ ਜੀ।
ਉਹ ਤੇਰੀ ਮੈਂ ਜ਼ਬਾਨ ਹੀ ਸੈੱਟ ਕਰਨੀ ਆ, ਤੈਨੂੰ ਪਤਾ ਲੱਗੇ ਵੀ ਮੁਲਾਜ਼ਮਾਂ ਨੂੰ ਕਿਵੇਂ ਤਮੀਜ਼ ਨਾਲ ਗੱਲ ਕਰੀਦੀ ਹੁੰਦੀ ਆ।
ਬਖਸ਼ ਦਿਓ ਜੀ।
ਹੁਣ ਤਾਂ ਕਾਕਾ ਕੰਮ ਹੋ ਗਿਆ ਤੇਰਾ, ਜੁਰਮਾਨਾ ਭਰਨ ਨੂੰ ਤਿਆਰ ਰਹਿ।
ਗੰਦੀ ਜ਼ਬਾਨ ਮਰਾ ਗਈ, ਹੁਣ ਤਾਂ ਰਗੜੂਗਾ। ਮੈਂ ਤਾਂ ਭੱਜੇ ਆਉਂਦੇ ਦੀ ਚੱਪਲ ਵੀ ਪਤਾ ਨਹੀਂ ਕਿੱਥੇ ਗਵਾਚ ਗਈ। ਉਹ ਤਾਂ ਭਾਲ ਨਾਲ ਜਿਹੜਾ ਕੁ ਹੋਣਾ ਸੀ ਉਹ ਤਾਂ ਹੋ ਗਿਆ।